ਹਰ ਰੋਜ਼ ਸਾਨੂੰ ਆਪਣੇ ਦਿਨ ਦੀ ਸ਼ੁਰੂਆਤ ਵੀ ਅੰਮ੍ਰਿਤ ਵੇਲੇ ਤੋਂ ਕਰਨੀ ਚਾਹੀਦੀ ਹੈ ਸੋ ਬਾਬਾ ਜੀ ਨੇ 2025 ਚ ਇੰਨਾ ਵਧੀਆ ਗਿਫਟ ਦਿੱਤਾ ਔਰ ਕਿਉਂ ਨਾ ਉਹਨਾਂ ਦਾ ਸ਼ੁਕਰੀਆਦਾ ਕਰਨਾ ਚਾਹੀਦਾ ਸਾਨੂੰ ਬਿਲਕੁਲ ਕਰਨਾ ਚਾਹੀਦਾ ਸੋ ਸਾਨੂੰ ਸਿਗਾ ਕਿ ਨਵੇਂ ਸਾਲ ਤੋਂ ਪਹਿਲਾਂ-ਪਹਿਲਾਂ ਆਪਾਂ ਨਵੇਂ ਸਾਲ ਦੀ ਸ਼ੁਰੂਆਤ ਦਰਬਾਰ ਸਾਹਿਬ ਨਾਲ ਕਰੀਏ ਸੋ ਬਾਬਾ ਜੀ ਦਾ ਹੁਕਮ ਹੋਇਆ ਉਹਨਾਂ ਨੂੰ ਸੱਦਾ ਦਿੱਤਾ ਤੇ ਅਸੀਂ ਇੱਥੇ ਆ ਗਏ ਵਿਆਹ ਤੋਂ ਬਾਅਦ ਪਹਿਲੀ ਵਾਰੀ ਵੀ ਸਾਚਣ ਸੇ ਦਰਬਾਰ ਸਾਹਿਬ ਜਲੰਧ ਮੋਸਲ ਕੀ ਲੱਗਦਾ ਕਿ ਅਬਾਜ਼ ਜੀ ਨੂੰ ਇੱਥੇ ਕਣੀਏ ਤਰ੍ਹਾਂ ਦੀ ਕਰਵਾ ਸਕੀ ਬਿਲਕੁਲ ਹੁੰਦੀ ਹੈ ਪਹਿਲਾਂ ਮੈਂ ਕੱਲੀ ਆਉਂਦੀ ਹੁੰਦੀ ਸੀ ਜਾਂ ਕਦੀ ਮੂਵੀ ਦੇ ਸਿਲਸਿਲੇ 'ਚ ਆਉਣਾ ਹੁੰਦਾ ਸੀਗਾ ਬਟ ਅੱਜ ਮੈਂ ਆਪਣੇ ਪਾਰਟਨਰ ਨਾਲ ਡੀਰਨ ਦਾਵਾ ਜੀ ਨਾਲ ਆਈਆਂ ਤੇ ਬਹੁਤ ਅੱਛਾ ਲੱਗ ਰਿਹਾ ਹੈ ਇਹਨਾਂ ਨਾਲ ਵਿਆਹ ਦੀ ਜਿਹੜੀ ਫਰਿਆਦ ਸੀਗੀ ਔਰ ਜੀ ਵੀ ਇੱਥੇ ਲਾਈ ਸੀਗੀ ਸੋ ਮੈਂ ਬਾਬਾ ਜੀ ਨੂੰ ਕਹਿ ਕੇ ਗਈ ਸੀ ਵੀ ਅਗਲੀ ਵਾਰੀ ਮੈਂ ਜਦੋਂ ਵੀ ਆਵਾਂਗੀ ਤਾਂ ਮਿਸਿਸ ਰੰਧਾਵਾ ਬਣ ਕੇ ਆਵਾਂ ਤੇ ਮੈਂ ਵੇਟ ਕਰ ਰਹੀ ਸੀਗੀ ਇੱਕ ਸਾਲ ਲੱਗ ਗਿਆ ਉਸ ਚੀਜ਼ ਨੂੰ ਤੇ ਪਰ ਬਾਬਾ ਜੀ ਨੇ ਜਦੋਂ ਬੁਲਾਇਆ ਤਾਂ ਮਿਸਿਸ ਰੰਧਾਵਾ ਕਰਕੇ ਹੀ ਬੁਲਾਇਆ ਅੰਮ੍ਰਿਤ ਵੇਲੇ ਦੇ ਵੀਡੀਓ ਤੁਸੀਂ ਬਹੁਤ ਪਾਉਂਦੇ ਸੀ ਸੰਗਤ ਬਹੁਤ ਪਸੰਦ ਕਰਦੀ ਲੋਕ ਪਸੰਦ ਕਰਦੇ ਸੀ ਤਾਂ ਹੁਣ ਗਿਆ ਤੋਂ ਬਾਅਦ ਕੀ ਕੰਟੀਨਿਊ ਚੱਲ ਰਿਹਾ ਹੈ ਬਿਲਕੁਲ ਬਿਲਕੁਲ ਰੰਧਾਵਾਜੀ ਬਿਲਕੁਲ ਮੈਨੂੰ ਕੰਟੀਨਿਊ ਮੈਨੂੰ ਐਨਕਰੇਜ ਕਰਦੇ ਕਿ ਨਹੀਂ ਅੰਮ੍ਰਿਤ ਵੇਲੇ ਨਹੀਂ ਛੱਡਣਾ ਔਰ ਅੰਮ੍ਰਿਤ ਵੇਲੇ ਤੇ ਮੈਨੂੰ ਲੱਗਦਾ ਹੈ ਅੰਮ੍ਰਿਤ ਵੇਲੇ ਕਿ ਐਸੀ ਚੀਜ਼ ਹੈ ਜਿਹਦਾ ਉੱਪਰੋਂ ਅਗਰ ਹੁਕਮ ਹੋ ਜਾਵੇ ਤੁਹਾਨੂੰ ਮਿਹਰ ਹੋ ਜਾਵੇ ਤੇ ਉਹਨੂੰ ਹੀ ਨਸੀਬ ਹੁੰਦਾ ਸੋ ਮੈਨੂੰ ਲੱਗਦਾ ਹੈ ਕਿ ਇਹ ਹੁਕਮ ਇਹ ਉੱਪਰੋਂ ਹੀ ਪਰਮਾਤਮਾ ਦੀ ਕੋਈ ਰਹਿਮਤ ਹੋਈ ਹੈ ਜੋ ਉਹਨਾਂ ਨੇ ਅੰਮ੍ਰਿਤ ਵੇਲਾ ਬਖਸ਼ਿਆ ਕੁਝ ਹੋਰ ਦੇਣ ਜਾਂ ਨਾ ਦੇਣ ਅੰਮ੍ਰਿਤ ਵੇਲੇ ਦਾ ਜਾਗਣਾ ਦੇਣ ਜਿਹਨੂੰ ਅੰਮ੍ਰਿਤ ਵੇਲੇ ਦਾ ਜਾਗਣਾ ਮਿਲ ਜਾਂਦਾ ਹੈ ਤੇ ਮੈਨੂੰ ਲੱਗਦਾ ਉਹਨੂੰ ਦੁਨੀਆਂ 'ਚ ਕਦੀ ਕੋਈ ਕਮੀ ਆਉਂਦੀ ਨਹੀਂ ਹਾਂਜੀ 2026 ਲਈ ਮੈਂ ਸਾਰਿਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਆ ਕਿ ਫਾਲਤੂ ਦੀਆਂ ਗੱਲਾਂ ਦੇ ਵਿੱਚ ਅਸੀਂ ਬਹੁਤ ਜ਼ਿਆਦਾ ਵਕਤ ਆਪਣਾ ਜ਼ਾਇਆ ਕਰਦੇ ਆ ਦਿਨ ਬਦਨ ਹਰ ਵਕਤ ਜਿਹੜਾ ਕਹਿੰਦੇ ਨਾ ਟਾਈਮ ਇਜ਼ ਮਨੀ ਤੇ ਮਨੀ ਸਾਡੇ ਹੱਥਾਂ ਵਿੱਚੋਂ ਇਦਾਂ ਨਿਕਲਦੀ ਜਾ ਰਹੀ ਹੈ ਕਿਉਂ ਨਹੀਂ 2026 ਨੂੰ ਆਪਣੀ ਜ਼ਿੰਦਗੀ ਦਾ ਆਪਾਂ ਬੈਸਟ ਈਅਰ ਬਣਾਈਏ ਆਪਣੇ ਸੁਪਨੇ ਲਈ ਹੋਰ ਜ਼ਿਆਦਾ ਮਿਹਨਤ ਕਰੀਏ ਫਾਲਤੂ ਦੀਆਂ ਗੱਲਾਂ 'ਚ ਨਾ ਪਈਏ ਜੋ ਚਲਾ ਗਿਆ ਉਹਨੂੰ ਜਾਣ ਦੋ ਜੋ ਤੁਹਾਡੇ ਨਾਲ ਹੈ ਤੁਹਾਡੇ ਆਪਣੇ ਆ ਤੁਹਾਨੂੰ ਪਿਆਰ ਕਰਦੇ ਤੁਹਾਨੂੰ ਮੋਟੀਵੇਟ ਕਰਦੇ ਉਹਨਾਂ ਦਾ ਸਾਥ ਦੋ ਮਾਪਿਓ ਦੀ ਇੱਜ਼ਤ ਕਰੋ ਭੈਣ ਭਰਾਵਾਂ ਨੂੰ ਪਿਆਰ ਕਰੋ ਦਿਆਂ ਦਾ ਸਤਿਕਾਰ ਕਰੋ ਤੇ 2026 ਚ ਆਪਣੇ ਸਾਰੇ ਸੁਪਨੇ ਪੂਰੇ ਕਰੋ ਨਵਾਜੀ ਗੁਰਨੀ ਜੀ ਅਰਦਾਸ ਕੀਤੀ ਸੀ ਅੱਜ ਉਹਨਾਂ ਦੇ ਨਾਲ 파ਟਨਰ ਬਣ ਕੇ ਆਏ ਉਸ ਕਾਲਪੁਰ ਅੱਗੇ ਇੱਕ ਸੀਸ ਘਾਉਣ ਵਾਸਤੇ ਆਏ ਆ ਹਮੇਸ਼ਾ ਸਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਤੇ ਇੱਕ ਅਸੀਂ ਗੁਰੂ ਘਰ ਦੇ ਨਾਲ ਜੁੜੇ ਰਹੀਏ ਸਵੇਰੀ ਸਾਨੂੰ ਅਮਰਤ ਹੋਇਲਾ ਮਹਾਰਾਜੀ ਬਖਸ਼ ਦੇ ਰਹਿਣ ਤੇ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਆ ਪੂਰੇ ਸੰਸਾਰ ਦੇ ਵਿੱਚ ਐਦਾਂ ਹੀ ਪਿਆ ਭਾਈਚਾਰਾ ਬਣਾਏ ਰੱਖ ਗੁਰਮੇਨ ਜੀ ਅਮਰਤਵੇਲੇ ਉੜਦੇ ਨੇ ਹਾਂ ਜੀ ਕਰਦੇ ਨੇ ਫਿਰ ਨਾਲ ਹੁਣ ਇੱਕ ਸਾਥ ਮਿਲ ਗਿਆ ਤਸਵੀਰ ਨਾਲ ਬਿਲਕੁਲ ਸਾਥ ਦੇ ਨੇ ਨਹੀਂ ਡੈਫੀਨਿਟਲੀ ਮੈਂ ਵੀ ਉੜਦਾ ਹਾਂ ਅ ਅਸੀਂ ਦੋਨੋਂ ਜਣੇ ਮਿਲ ਕੇ ਉੜਦੇ ਹਾਂ ਕਈ ਵਾਰ ਜਦੋਂ ਇਹ ਥੋੜਾ ਜਿਹਾ ਸਲੋ ਹੋ ਜਾਂਦੇ ਤੇ ਇਹ ਮੈਨੂੰ ਮੋਟੀਵੇਟ ਕਰਦੇ ਮੈਂ ਇਹਨਾਂ ਨੂੰ ਮੋਟੀਵੇਟ ਕਰਕੇ ਸਾਡੀ ਕੋਸ਼ਿਸ਼ ਹੁੰਦੀ ਆ ਵੀ ਸਵੇਰੇ ਉੱਠ ਕੇ ਪਾਰਕ ਕਰਕੇ ਗੁਰੂ ਘਰ ਦੇ ਵਿੱਚ ਆਪਣੇ ਘਰੇ ਬੈਠ ਕੇ ਤੇ ਪਾਠ ਕੀਤਾ ਜਾਵੇ ਸੋ ਅੱਜ ਨਵੇਂ ਸਾਲ ਦੀ ਸ਼ੁਰੂਆਤ ਰਹੀ ਤੁਸੀਂ ਕੱਫਲੋਂ ਕਰਨ ਕੇ ਤੇ ਕੱਫਲੋਂ ਬਣਿਓ ਹੋਰ ਕਾਸੀ ਜਿਹੜੀ ਸੰਗਤੋਂ ਨੂੰ ਸਾਡੀ ਇਹੀ ਤਮੰਨਾ ਸੀ ਕਿ ਅਸੀਂ ਨਵਾਂ ਸਾਲ ਗੁਰੂ ਘਰ ਦੇ ਨਾਲ ਜਾ ਕੇ ਉੱਥੇ ਸ਼ਰਵਾਦ ਕਰੀਏ ਸਾਡੇ ਨਵੇਂ ਸਾਲ ਦੀ ਤੇ ਉਹ ਮਹਾਰਾਜ ਜੀ ਨੇ ਸੁਣੀ ਆ ਤਾਂ ਸਾਨੂੰ ਇੱਥੇ ਲੈ ਕੇ ਆਏ ਆ ਤਾਂ ਅਸੀਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਆਂ